ਓਏ ਅਵਤਾਰ ਆ ਕਾਇ ਦਿਨ ਹੋ ਗਏ ਮੀਂਹ ਪੈਂਦੇ ਨੂੰ ਉਹ ਜੀਰੀ ਦਾ ਪਤਾ ਕਰ ਲੈਂਦੇ ਉਹਦਾ ਕੀ ਹਾਲ ਹੈ ਕਿਤੇ ਪਾਣੀ ਦਾ ਟੋਬੇ ਭਰ ਗਏ ਹੁਣ।
ਬਾਈ ਮੈਂ ਤਾਂ ਗੰਗੇ ਨੂੰ ਤੇਰੇ ਕਹਿਣ ਤੋਂ ਨਾ ਦੋ ਵਾਰੀ ਕਹਿਤਾ ਪਹਿਲਾਂ ਹੀ। ਮਾੜਾ
ਮਾਰ ਗਿੱਚੀ ਚ ਸਿੱਟ ਇਹਦੇ ਪਿਓ ਦੇ ਜਾ ਕੇ ਪੈਰਾਂ 'ਚ ਆਪਾਂ ਕੀ ਕਰਾਉਣਾ ਇਹ ਜੀ ਤੋਂ?
ਅਵਤਾਰ ਆ ਕੀ?
ਤੇਰੀ ਸੁਣਦੇ
ਨਹੀਂ ਕਸੂਰ ਤੇਰੇ ਜੰਮਣ ਵਾਲਿਆਂ ਦਾ ਜਿਨ੍ਹਾਂ ਨੇ ਸਾਡੇ ਵਿਹੜੇ ਲਿਜਾ ਸਿੱਟਿਆ ਬੇਰੀ ਦਾ ਬੂਟਾ।
ਹਾਂ
ਹੈ?
ਕੀ ਗੱਲ ਹੋ ਗਈ ਉਹ ਹਾਂ।
ਉਹ ਕੀ ਹੋ ਗਿਆ ਉਹ ਤੈਨੂੰ ਐ ਧੱਕੇ ਜੇ ਮਾਰੀ ਜਾਂਦਾ ਕੁੜੀ ਨੂੰ।
ਬੇ ਗੱਲ ਸੁਣ ਬੇ ਕੌਣ ਹੁੰਦਾ?
ਹਾਂ
ਤੁਹਾਡਾ ਜਮਾਈ ਆ ਜਿਹੋ ਜਿਹਾ ਲੱਖਣ ਸੋਨੂੰ ਆ ਉਹੋ ਜਿਹਾ ਲੱਖਣ ਤੁਸੀਂ ਇਹ ਦੇ ਕੇ ਤੋਰੀ ਆ।
ਨਾ ਮੇਰੀ ਧੀ ਚ
ਉਹ ਜੇ ਸਾਡਾ ਜਵਾਈ ਐ ਇਹਨੂੰ ਧੱਕੇ ਥੋੜੀ ਮਾਰਨੇ ਫਿਰ।
ਹਾਂ।
ਨਾ ਧੱਕੇ ਕਿਸੇ ਗੱਲੋਂ ਹੀ ਵੱਜਦੇ ਹੋਣਗੇ ਤੁਹਾਡੀ ਧੀ ਚ ਗੋਡੇ ਗੋਡੇ ਕਸੂਰ ਨੇ।
ਦੱਸੋ ਤਾਂ ਸਹੀ ਇਹੋ ਜਿਹਾ ਕੀ ਕਸੂਰ ਕਰਤਾ ਮੇਰੀ ਧੀ ਨੇ?
ਦੱਸ ਕੀ ਕਸੂਰ ਹੈ
ਪਹਿਲਾਂ ਤਾਂ ਇਹਨੂੰ ਕਿਸੇ ਕੰਮ ਦਾ ਲੱਖਣ ਨਹੀਂ।
ਹੈਂ?
ਹੈ ਕੱਪੜੇ ਧੋਣ ਲੱਗੂਗੀ ਅਗਰੀ ਤੇ ਸਰਫ ਛੱਡ ਦਿੰਦੀ ਆ ਫਿਰ ਸਰਫ ਦੇਖ ਲਓ ਕਿੰਨੀ ਕਿੰਨੀ ਮਹਿੰਗੀ ਐ ਲੱਪਾਂ ਦੀਆਂ ਲੱਪਾਂ ਡੋਲਦੀ ਐ ਵੀ
ਆਹੋ
ਕੋਈ
ਇਹਨਾਂ ਦੇ ਖਰਚੇ ਹੋਏ ਰਹਿਣ।
ਨਾ ਜੇ ਚਾਹ ਮੰਗ ਲਈਏ ਤਾਂ ਕਹਿ ਦੂਗੀ ਆਪੀ ਪੀੜਾ ਚੱਕ ਕੇ ਦੱਸ ਮੈਂ ਚੱਟਣਾ ਇਹੋ ਜੀ ਨੂੰ।
ਹਾਂ ਹਾਂ ਸ਼ਕਲ ਦੇਖਣੀ ਅਸੀਂ ਇਹ ਜਿਹੀ ਦੀ।
ਪੁੱਤ ਤੂੰ ਚਾਹ ਪਾਣੀ ਤਾਂ
ਨਹੀਂ ਬਾਪੂ। ਕਿਸੇ ਕੰਮ ਦੀ ਨਹੀਂ ਇਹ।
ਨਹੀਂ ਹੁਣ ਤੁਸੀਂ ਚਾਹੁੰਦੇ ਕੀ ਹੋ ਅਸਲ 'ਚ? ਵਿੱਚੋਂ ਗੱਲ ਦੱਸੋ ਕੀ ਗੱਲ ਹੈ?
ਨਾ ਤੁਹਾਨੂੰ ਨਹੀਂ ਪਤਾ ਸੌਣ ਚੜੇ ਨੂੰ ਕਿੰਨੇ ਦਿਨ ਹੋ ਗਏ। ਜੇ ਤੁਹਾਡੇ ਘਰੇ ਕੋਈ ਤੀਵੀਂ ਹੁੰਦੀ ਤਾਂ ਤੁਹਾਨੂੰ ਕੋਈ ਅਕਲ ਦਿੰਦੀ।
ਉਹ ਦੱਸੋ ਤਾਂ ਸਹੀ ਤੁਸੀਂ ਚਾਹੁੰਦੇ ਕਿਉਂ? ਸੌਣ ਦਾ ਸੌਣ ਲਾਈ ਆ।
ਹੁਣ ਮੂੰਹ ਕੀ ਦੇਖਦੇ ਹੋ? ਸੋਨੂੰ ਨਹੀਂ ਪਤਾ ਵੀ ਸੰਧਾਰੇ ਆਉਂਦੇ ਹੁੰਦੇ ਆ ਧੀਆਂ ਦੇ। ਬਣੇ ਤਾਂ ਤੁਸੀਂ ਤਿੰਨ ਤਿੰਨ ਪਿਓ ਖੜੇ ਹੋਗੇ ਤੇ ਲੱਖਣ ਸਾਨੂੰ ਇੱਕ ਦਾ ਵੀ ਨਹੀਂ ਪੂਰਾ।
ਫਿਰ ਸੰਧਾਰਾ ਦੇ ਕੋਈ ਨਹੀਂ ਫਿਰ ਇਹ ਕਿੱਡੀ ਕੁ ਗੱਲ ਹੈ? ਆ ਬਿਸਕੁਟ ਕਢਾ ਕੇ ਅਸੀਂ ਘੰਟੇ 'ਚ ਬਣਾ ਆਵਾਂਗੇ। ਐਡੀ ਕੀ ਗੱਲ ਹੈ ਇਹ?
ਨਾ ਉਦੋਂ ਤਾਂ ਬਾਈ ਵੀ ਹੁੱਬ ਕੇ ਆ ਗਿਆ ਸੀ। ਐਂ ਕਰ ਦੋ ਜੀ ਐਂ ਕਰ ਦੋ ਕਰਤਾ ਐਂ।
ਹਾਂ ਨਾਲੇ ਉਹਦੇ ਤਾਂ ਤੂੰ ਹੀ ਕਹਿ ਕੇ ਆਇਆ ਸੀ ਵੀ ਰਿਸ਼ਤਾ ਲੈ ਲਓ ਸਾਡੀ ਕੁੜੀ ਦਾ। ਫੇਰ ਕੀ ਹੋ ਗਿਆ? ਥੋੜਾ ਜਿਹਾ ਪੱਕਾ ਰੰਗ ਆ। ਅਸੀਂ ਤੁਹਾਡੀ ਹਰ ਇੱਕ ਮੰਗ ਪੂਰੀ ਕਰਾਂਗੇ। ਕੀ ਪੂਰੀ ਕੀਤੀ ਐ ਤੂੰ?
ਕਿਹੜੀ ਮੰਗ ਕਹੀ ਸੀ ਮੈਂ ਤੁਹਾਨੂੰ?
ਨਾ ਫਿਰ
ਮੇਰੇ ਤਾਂ ਯਾਦ ਨਹੀਂ।
ਕਰ ਲੋ ਯਾਦ ਤੂੰ ਵੀ ਨਾਲ ਹੀ ਸੀ ਵੇ।
ਅ, ਕੀ ਕਿਹਾ ਸੀ ਤੁਸੀਂ ਮੰਗ ਨੂੰ ਇਹਨਾਂ ਨੂੰ ਵੀ ਕੀ ਦੇਵਾਂਗੇ?
ਬਾਈ
ਬਈ ਸ- ਅਸੀਂ ਤਾਂ ਕਹੇ ਵੀ ਸਾਡੇ ਕੋਲ ਤਾਂ ਕੱਲੀ ਕੁੜੀ ਐ।
ਫੇਰ ਉਹ ਅਸੀਂ ਦੇਤੀ ਕੁੜੀ ਹੋਰ ਤੁਹਾਨੂੰ ਦੱਸ ਕੀ ਚਾਹੀਦਾ?
ਹਾਂ
ਚਲੋ ਤੁਹਾਡੀ ਕੁੜੀ ਤੁਹਾਨੂੰ ਅਸੀਂ ਕੀਤੀ ਵਾਪਸ।
ਹਾਂ
ਰੱਖੋ ਆਪਦੀ ਚੱਲ ਵੇ ਪੁੱਤ।
ਚਲੋ ਆਪਾਂ
ਫਿਰ ਐ ਵੀ ਨਹੀਂ
ਐ ਕਿਵੇਂ?
ਕੀ ਕਰਾਉਣਾ ਇਹ ਤੋਂ
ਵਾਪਸ ਹੁੰਦੇ ਜਿਹੜੇ ਕਿੱਲੇ ਦੋ ਕਿੱਲੇ ਦੇ ਨਾਂ ਵੀ ਕਰਾਉਣੇ ਪਊਗਾ।
ਹਾਂ। ਕਾਇ ਹਾਂ।
ਅੱਛਾ ਉਹ ਮੈਂ ਮੱਚ ਗਈ।
ਐ ਅਸੀਂ ਕੱਲੀ ਕੁੜੀ ਨਹੀਂ ਘਰੇ ਬਿਠਾ ਸਕਦੇ।
ਵੇ ਪੁੱਤ
ਕਾਇ ਸਾਲ ਹੋ ਗਏ ਵਿਆਹੀ ਨੂੰ
ਜ਼ਮੀਨ ਅੜਪਣ ਨੂੰ ਫਿਰਦੇ ਆ ਆਪਣੀ।
ਇਹਨਾਂ ਨੇ ਕੁੜੀ ਵਿਆਹੀ ਨੀ ਇਹਨਾਂ ਨੇ ਤਾਂ
ਕੁੜੀ
ਕੋਈ ਨੀ ਰੋ ਨਾ ਪੁੱਤ, ਰੋ ਨਾ
ਸੌਦਾ ਕੀਤਾ ਹੈ ਵੀ ਕੁੜੀ ਅੱਧ ਵੰਡਾ ਕੇ ਲੈ ਆਊਗੀ। ਵੂ ਇੱਕ ਦੋ ਹੋਰ ਜੰਮ ਲੈਂਦੇ ਪਤਾ ਹੀ ਨਹੀਂ ਕਿੰਨੇ ਕੁ ਮਰੱਬੇ ਇਕੱਠੇ ਕਰ ਲੈਂਦੇ ਤੁਸੀਂ।
ਹੂੰ
ਨਾ ਅਸੀਂ ਤਾਂ ਨਹੀਂ ਲੈਣਗੇ ਹੁਣ ਕੁੜੀ ਨੂੰ। ਤੁਸੀਂ ਛੱਡਣ ਆਏ ਹੋ ਤੁਸੀਂ ਕੱਢੀ ਆ ਘਰੋਂ ਕੁੜੀ।
ਹਾਂ।
ਫੇਰ ਤੁਸੀਂ ਐਂ ਕਹੋ ਵੀ ਸਾਥੋਂ ਕੀ ਮੰਗਦੇ ਹੋ? ਆ ਤਾਂ ਕਹਿੰਦਾ ਲੈ ਅੱਧ ਦੀ ਮਾਲਕਣ ਮੈਂ ਤਾਂ ਕਿਤੇ ਹੁਣ ਨਾ ਅੰਗੂਠਾ ਲਾ ਦਿਆਂ
ਨਾ ਫਿਰ ਮੰਗਦੇ ਕੀ ਹੋ ਸਾਨੂੰ ਦੱਸੋ ਤਾਂ ਸਹੀ ਤੁਸੀਂ ਮੰਗਦੇ ਕੀ ਹਾਂ।
ਮੰਗਣਾ ਕੀ ਹੈ ਜੀ ਉਹ ਤਾਂ ਇਹ ਵੀ ਕਹਿੰਦਾ ਸੀ ਮੈਂ ਤਾਂ ਗੱਡੀ ਦਵਾਉਂਦੇ ਨੇ ਦਵਾ ਹੁਣ ਗੱਡੀ।
ਹਾਂ ਗੱਡੀ ਦਿਓ।
ਗੱਡੇ
ਅਸੀਂ ਤਾਂ ਬੱਸਾਂ 'ਚ ਹਿਵੜ ਹਿਵੜ ਕਰਦੇ ਆਏ ਆ।
ਹਾਂ
ਹਮ, ਹਮ,
ਘਰੇ ਕੁਛ ਹੈ ਨਹੀਂ।
ਹੈ ਹੀ ਨਹੀਂ ਸਾਡੇ ਤਾਂ।
ਫਿਰ ਸੱਤ ਕਿੱਲੇ ਨੂੰ ਚੱਟਣਾ ਤੁਸੀਂ।
ਫਿਰ ਤੁਸੀਂ ਨਾ ਵਿਆਹੁੰਦੇ।
ਇਹ ਤਾਂ ਬਾਈ ਲਾਲਚੀ ਨੇ ਲਾਲਚੀ ਉਦੋਂ ਵਿਆਹ ਵੇਲੇ ਬੁਲਟ ਤਾਂ ਦਿੱਤਾ ਸੀ ਤੁਹਾਨੂੰ।
ਹਾਂ।
ਹੂੰ
ਤੁਹਾਡਾ ਬੁਲਟ ਵੀ ਮੋੜ ਦਿਆਂਗੇ ਤੁਹਾਡੀ ਕੁੜੀ ਵੀ ਰੱਖੋ ਸਾਨੂੰ ਤਾਂ ਲੋੜ ਨਹੀਂ।
ਦਿੱਤਾ ਸੀ ਹਾਂ।
ਜਿਹੜੀ ਜ਼ਬਾਨ ਕਰੀਏ ਬੰਦਿਆਂ ਦੀ ਜ਼ਬਾਨ ਹੁੰਦੀ ਆ ਖਰੇ ਉਤਰੋ। ਦੇਖ ਬਾਈ ਨਾ ਝੂਠ ਬੋਲਿਆ ਤੇ ਨਾ ਮੈਂ ਬੋਲਣਾ।
ਹਾਂ
ਮੈਂ ਤਾਂ ਹੈਗੀ ਆ ਬੰਦਿਆਂ ਵਰਗੀ ਤੁਹਾਡੇ ਆ ਦੋਨੇ ਭਾਈ ਉਹ ਤਾਂ ਮਿੰਤਾਂ ਕਰਦੇ ਸੀ।
ਹਾਂ
ਤੂੰ ਤਾਂ ਗਿਆ ਨਹੀਂ।
ਹਾਂ।
ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹੈ ਉਦੋਂ ਤਾਂ ਇਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕਰੀਆਂ ਸੀ ਬੁਲਟ ਵੀ ਦੇਵਾਂਗੇ ਗੱਡੀ ਵੀ ਦੇਵਾਂਗੇ ਕੁੜੀ ਕੰਮ ਵੀ ਕਰਦੀ ਐ ਕੁੜੀ ਸਿਲਾਈ ਕਢਾਈ ਵੀ ਜਾਣਦੀ ਐ ਦਿਨ ਦਾ ਪ- ਹਜ਼ਾਰ ਰੁਪਇਆ ਵੱਟ ਤੇ ਪਿਆ ਪਤਾ ਹੀ ਨਹੀਂ ਕੀ ਕੀ ਗੱਲਾਂ ਕਰਕੇ ਆਏ ਸੀ।
ਹਾਂ
ਆ ਮੁੱਕਰ ਗਏ ਇਹ ਤੇਰੇ ਭਾਈ ਨਹੀਂ ਤੇਰੇ ਸ਼ਰੀਕ ਨੇ।
ਹਾਂ ਉਹ ਮੈਂ ਤਾਂ ਹੈਰਾਨ ਮੰਨਦਾ ਹੈ ਵੀ ਤੂੰ ਇੱਥੇ ਸਾਡੇ ਘਰੇ ਆ ਕੇ ਇੰਨਾ ਕੁਝ ਬੋਲੀ ਜਾਂਦੀ ਹੋ ਮੇਰੀ ਧੀ ਕੱਟਦੀ ਕਿਵੇਂ ਹੂ ਤੇਰੇ ਕੋਲੇ ਉੱਥੇ?
ਮਾਂ ਤੈਨੂੰ ਲੋੜ ਹੀ ਨਹੀਂ ਇਹਨਾਂ ਨਾਲ ਮੱਥਾ ਮਾਰਨ ਦੀ ਚੱਲ ਆਪਾਂ ਚੱਲੀਏ ਬਸ ਗੱਲ ਨਿਬੜੀ।
ਨਾ
ਐ ਕਿਵੇਂ ਗੱਲ ਨਿਬੜੀ? ਗੱਲ ਕਿਸੇ ਰਾਹ ਨਾਲ ਹੀ ਨਿਬੜੂਗੀ।
ਹਾਂ।
ਜਾਂ ਤਾਂ ਹੁਣ ਤੁਸੀਂ ਮੁੱਕਰ ਜਾਓ ਵੀ ਅਸੀਂ ਤੁਹਾਡੇ ਨਾਲ ਕਾਰ ਮੈਂ ਨਹੀਂ ਫਿਰ ਤਾਂ ਮੈਂ ਸਮਝੂੰਗੀ ਵੀ ਬੰਦਿਆਂ ਦੀਆਂ ਜਵਾਨਾਂ ਨਹੀਂ ਹੁੰਦੀਆਂ।
ਹਾਂ।
ਉਹ ਜਦੋਂ ਅਸੀਂ ਕਾਰਮੇ ਨਹੀਂ ਅਸੀਂ ਮੁੱਕਰੀਏ ਕਿਉਂ? ਜਦੋਂ ਅਸੀਂ ਮੋ- ਬੁਲਟ ਦੀ ਗੱਲ ਕੀਤੀ ਸੀ ਉਹ ਦੇਤਾ।
ਆਹ ਤੇ ਪ- ਖੜੀ ਹੈ ਤੇਰੀ ਧੀ ਪੁੱਛ ਕਦੇ ਜੇ ਫਿੱਟੇ ਮੂੰਹ ਕਿਹਾ। ਹੁਣ ਅਸੀਂ ਡੀਕ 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 ਕੇ ਆਏ ਆ ਵੀ ਹੁਣ ਪਹਿਲਾਂ ਲੰਘ ਗਿਆ ਪਿਛਲੇ ਸਾਲ ਦੇ ਤਿਉਹਾਰ ਲੋਹੜੀਆਂ ਲੰਘ ਗਈਆਂ ਸਾਲ ਬਾਅਦ ਤੇਰੀ ਧੀ ਛੱਡਣ ਆਈ ਆ। ਦੇਖ ਲੈ ਸੌਣ ਚੜ ਗਿਆ ਨਾ ਕਦੇ ਕੋਈ ਸੰਧਾਰਾ ਹੈ ਨਾ ਕੋਈ ਲੋਹੜੀ ਨਾ ਕੋਈ ਦੀਵਾਲੀ। ਆ ਖੜੀ ਹੈ ਤੇਰੀ ਧੀ ਨਾਲੇ ਤਾਂ ਦੇ ਆਈ ਸੰਧਾਰਾ ਨਾਲੇ ਸੰਧਾਰਾ ਆਵੇ ਗੱਡੀ 'ਚ ਤੇ ਨਹੀਂ ਸੋਡੀ ਕੁੜੀ ਸੋਡੇ ਕੋਲੇ ਤੇ ਮੇਰਾ ਮੁੰਡਾ ਮੇਰੇ ਕੋਲੇ।
ਅੱਛਾ
ਨਾਲੇ ਮੇਰੇ ਸਾਲੇ ਨੇ ਕਿਸੇ ਨੇ ਹਾਲ ਨਹੀਂ ਪੁੱਛਿਆ ਜਾ ਕੇ ਉੱਥੇ।
ਹੂੰ।
ਕੀ ਗੱਲ ਬਈ?
ਚੱਲ ਕੋਈ ਕੋਈ ਗੱਲ ਨਹੀਂ ਪਰ ਗੱਡੀ ਤਾਂ ਨਹੀਂ ਸਾਥੋਂ ਦਿੱਤੀ ਜਾਣੀ। ਆ ਜਿਹੜਾ ਤੁਸੀਂ ਕਹਿੰਦੇ ਨਾ ਵੀ ਕੁੜੀ ਨੂੰ ਛੱਡ ਦਿਆਂਗੇ ਇਹ ਐ ਨਹੀਂ ਛੱਡਣ ਦਿੰਦੇ ਅਸੀਂ ਅਸੀਂ ਕੇਸ ਨਹੀਂ ਕਰ ਦਿਆਂਗੇ ਤੁਹਾਡੇ ਤੇ।
ਹੂੰ।
ਕਾਹਦਾ ਕੇਸ ਕਰੇਂਗਾ ਤੂੰ
ਹਾਂ ਵੀ ਸਾਡੀ ਧੀ ਨੂੰ ਛੱਡਦੇ ਨੇ ਇਹ।
ਸੋਡੀ ਧੀ 'ਚ ਲੱਖ ਲੱਖ ਕਮੀਆਂ ਨੇ ਸਾਡੇ 'ਚ ਕੋਈ ਕਮੀ ਕੱਢਦੀ ਫੇਰ ਸਾਡੇ ਤੇ ਕੇਸ ਕਰਦੀ।
ਕੋਈ ਗੱਲ ਨਹੀਂ ਕੋਈ ਨਹੀਂ ਦੇਖਾਂਗੇ ਅਸੀਂ ਹਾਂ।
ਚੱਲ ਕੋਈ ਨਾ ਪੁੱਤ ਰੋ ਨਾ ਰੋ ਨਾ ਮੇਰੀ ਧੀ।
ਅਸੀਂ ਤਾਂ ਐਂ ਕਹਾਂਗੇ ਵੀ ਅਸੀਂ ਤਾਂ ਮਿਲਣ ਆਏ ਸੀ ਉਹ ਸਾਰੇ ਗਵਾਂਢ 'ਚ ਪੁੱਛ ਤੇਰੀ ਧੀ ਨੂੰ ਇਹਦੀਆਂ ਤਾਈਆਂ ਚਾਚੀਆਂ ਟੱਕਰੀਆਂ ਸਾਰੀਆਂ ਸਾਹਮਣੇ ਕਹਿ ਕੇ ਆਈਆਂ ਵੀ ਭਾਈ ਇਹਦੇ ਪਿਓ ਤਾਂ ਮਿਲਣ ਨਹੀਂ ਆਏ ਅਸੀਂ ਤਾਂ ਕੁੜੀ ਨੂੰ ਮਿਲਾਉਣ ਲੈ ਕੇ ਆਏ।
ਹਾਂ।
ਹੁਣ ਜਾਂਦੀ ਰਾਹ 'ਚ ਪਿੱਠ ਦੀ ਤੁਰੀ ਜਾਊਂ ਵੀ ਕੰਜਰਾਂ ਨੇ ਸਾਡੀ ਇੱਜ਼ਤ ਲਾਤੀ ਸਾਨੂੰ ਤਾਂ ਘਰੇ ਗਿਆ ਨੂੰ ਕੁੱਟਣ ਪੈ ਗਏ ਤੈਂ ਕਰਕੇ ਦਿਖਾਈ ਕੀ ਕੇਸ ਕਰੇਗਾ ਮੇਰੇ ਤੇ ਤੂੰ।
ਹਾਏ ਹਾਏ ਓ ਰੱਬਾ ਮੇਰਿਆ
ਇਹ ਤਾਂ ਬਾਈ ਆਪ ਦਾ ਜਲੂਸ ਆਪ ਹੀ ਕੱਢ ਕੇ ਜਾਣਗੇ।
ਅਸੀਂ ਤਾਂ ਜਮਾ ਜਲੂਸ ਵਾਲੇ ਆ ਤੁਸੀਂ ਇੱਜ਼ਤ ਵਾਲੇ ਆਪਦੀ ਇੱਜ਼ਤ ਨੂੰ ਘਰੇ ਰੱਖੋ।
ਨਾ ਨਾਲੇ ਸਾਡੀ ਕੁੜੀ ਐਡੀ ਹੋ ਗਈ 30 ਸਾਲਾਂ ਦੀ ਪਹਿਲਾਂ ਸਾਰਾ ਕੰਮ ਹੀ ਕਰਦੀ ਸੀ ਸਾਡੇ ਘਰੇ ਤਾਂ ਤੁਹਾਡੇ ਘਰੇ ਜਾ ਕੇ ਕੰਮ ਭੁੱਲ ਗਈ ਇਹ।
ਸਾਰਾ ਕ- ਹਾਂ ਹਾਂ ਇੱਥੇ ਕੰਮ ਭੁੱਲ ਗਈ ਜਾ ਕੇ ਆ ਸਾਰਾ ਕੰਮ ਸੰਭਾਲਦੀ ਰਹੀ ਆ ਸਾਡੇ ਘਰ ਦਾ।
ਦੇਖ ਤਾਂ ਸਹੀ ਕਿੰਨੀ ਭੋਲੀ ਬਣੀ ਵੀ ਆ। ਘਰੇ ਤਾਂ ਐਡੀ ਲੂਤਰੋ ਲੱਗੀ ਵੀ ਆ ਵੀਹ ਵਾਰੀ ਮੈਨੂੰ ਘਰੋਂ ਧੱਕੇ ਦੇ ਦੇ ਕੱਢਿਆ ਇਹਨੇ ਤੇ ਹੁਣ ਬਾਹਲੀ ਸਿਆਣੀ ਬਣੀ ਹੋਈ ਆ।
ਰੋ ਨਾ। ਕੋਈ ਨੀ ਪੁੱਤ
ਜਿਹੇ ਜਿਹਾ ਚਤਰ ਤੂੰ ਜਿਹੇ ਜਿਹਾ ਚਤਰ ਤੂੰ ਉਹੋ ਜੀ ਸੋਡੀ ਇਹ ਲਾਤ ਗੰਦੀ।
ਲੁਤਰੋ ਤਾਂ ਤੇਰੇ ਵੀ ਹੁਣ ਐਡੀ ਲੱਗੀ ਵੀ ਆ ਤੂੰ ਵੀ ਐ ਦੜਾ ਦੜ
ਗਿੱਠ ਦੀ ਲੱਗੀ ਆ ਤਾਂ ਆਪਾਂ
ਲੱਗਣੀ ਆ ਭਾਈ ਐਡਾ ਕੁ ਸੀ ਜਦੋਂ ਪਾਲ ਪਲੋਸ ਕੇ ਹੈਂ ਦੋ ਕਿੱਲਿਆਂ ਤੋਂ 6-7 ਕਿੱਲਿਆਂ ਦਾ ਮਾਲਕ ਕਰਿਆ ਬੋਲਣਾ ਆਪਦੇ ਦਮ ਤੇ ਬੋਲਦੀ ਆ ਤੁਹਾਡੇ ਵਾਂਗੂ ਨੀ ਬੇਜ਼ਬਾਨੀ ਹੋ ਕੇ ਬੋਲਦੀ।
ਬੋਲੀ ਜਾਨੀ ਨਾ ਅਸੀਂ ਕਿਹੜਾ ਪਾਲੀ ਨਹੀਂ ਅਸੀਂ ਕਿਹੜਾ ਕਿਤੋਂ ਚੱਕ ਕੇ ਲਿਆਂਦੀ ਆ ਅਸੀਂ ਵੀ ਨਿੱਕੀ ਜਿਹੀ ਵੀ ਪਾਲੀ ਆ।
ਤੇ ਫਿਰ ਦੇ ਦਿੰਦੇ ਸਮਾਨ ਇਹਨੂੰ। ਉਹ ਤਾਂ ਐ ਮੂੰਹ ਮੋਟਾ ਕਰ ਲਿਆ
ਹਾਂ ਕਾਰ ਮੈਂ ਹੋਇਆ ਸਮਾਨ ਦੇ ਦਿੰਦਾ
ਜਿੰਨਾ ਕਾਰਮਿਆ ਸੀ ਉਹਨਾਂ ਦੇਤਾ ਸੀ।
ਹਾਂ
ਹੂੰ।
ਦੇਤਾ ਸੀ
ਨਾ ਤੁਸੀਂ ਭੁੱਖੇ ਨੰਗੋ ਘਰੇ।
ਤੁਹਾਨੂੰ ਤਾਂ ਜ਼ਮੀਨ ਦਾ ਹੀ
ਹਾਂ ਹੈਗੇ ਆ ਬਈ
ਹੈਗੇ ਆ
ਜ਼ਮੀਨ ਦਾ ਹੀ ਬਹੁਤ ਘੰ- ਘਮੰਡ
ਓਏ
ਹੈਗੇ ਆ
ਹੈ
ਭੁੱਖੇ ਕਾਹਨੂੰ ਆ ਲਾਲਚ ਆ ਲਾਲਚ ਕੱਗੇ ਲਾਲਚ
ਹਾਂ
ਲਾਲਚ ਵਧਿਆ ਹੋਇਆ ਇਹਨਾਂ ਨੂੰ ਬਾਈ।
ਜੇ ਤਾਂ ਧੀ ਬਸਾਉਣੀ ਆ ਤਾਂ ਸਾਡੇ ਘਰੇ ਸਾਡੀ ਗੱਡੀ ਪਹੁੰਚਦੀ ਕਰ ਦਿਓ ਤੇ ਨਹੀਂ ਸੋਡੀ ਕੁੜੀ ਸੋਡੇ ਕੋਲੇ ਮੇਰਾ ਮੁੰਡਾ ਮੇਰੇ ਕੋਲੇ ਤੇ ਕਾਗਜ਼ ਅਸੀਂ ਭੇਜ ਦਿਆਂਗੇ।
ਹਾਂ।
ਕੋਈ
ਕੱਲੇ ਕਾਗਜ਼ਾਂ ਬਿਨਾਂ ਨਹੀਂ ਸਰਨਾ ਫਿਰ ਨਾਲ ਪੁਲਿਸ ਵੀ ਠੀਕ ਆ।
ਪੁੜੇ ਤੇਰੇ ਹੀ ਕੁੱਟੇ ਜਾਣਗੇ ਪਹਿਲਾਂ ਜਿਹੜਾ ਜਵਾਨਾ ਕਰਕੇ ਆਇਆ ਸੀ।
ਚੱਲ ਗੱਗੇ ਕਾਂ ਨੂੰ ਬੋਲੀ ਜਾਣਾ ਇਹਨਾਂ ਨੂੰ ਨਹੀਂ ਕੋਈ ਜਿੱਤ ਸਕਦਾ।
ਹਾਂ।
ਬਾਕੀ ਜਦੋਂ ਜ਼ਬਾਨ ਕਰੀ ਸੀ ਭੁੱਲੋ ਨਾ ਮੇਰੇ ਭਾਈ ਤੇ ਇਹਦੇ ਚਾਚੇ ਤਾਏ ਕੋਲ ਬੈਠੇ ਸੀ ਮੇਰੇ ਕੋਲੇ ਅੱਡਾ ਅੱਧਾ ਪਿੰਡ ਗਵਾਹ ਦਾ।
ਮੇਰੀ ਗੱਲ ਤਾਂ ਸੁਣ ਲੈ ਕੁੜਮਣੀਏ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਤੁਸੀਂ ਐ ਨਾ ਕਰੋ ਸਾਡੇ ਨਾਲ।
ਮੇਰੀ ਗੱਲ ਸੁਣ ਤੂੰ ਕਹਿੰਦਾ ਤੇਰੇ ਭਾਈ ਆ ਆ ਕਿਵੇਂ ਬੋਲਦਾ? ਜੇ ਹੁਣ ਮੰਨ ਲਾ ਮੇਰੇ 'ਚ ਗਲਤੀਆਂ ਨੇ ਧੀ ਬਸਾਉਣ ਲਈ ਅਗਲਾ ਪੈਰੀ ਪੈਂਦਾ ਇਹ ਤਾਂ ਮੇਰੇ ਸਿਰ ਚੜਦੇ ਆ।
ਉਹ ਅਸੀਂ ਤਾਂ ਤੇਰੇ ਪੈਰੀਂ ਹੱਥ ਲਾ ਦਿਆਂ ਪਰ ਸਾਡੀ ਧੀ ਨੂੰ ਵਸਾ ਦਿਓ।
ਤੂੰ ਪੈਣਾ ਤੂੰ ਪੈਣਾ। ਆ ਬੋਲੇ ਆ ਤਾਂ ਪੁਲਿਸ ਹੁਣ ਤੁਹਾਡੀ ਪੁਲਿਸ ਹੀ ਆਊਗੀ ਮੈਂ ਨਹੀਂ ਲਿਜਾਂਦੀ ਸਾਂਭ ਆਪਦੀ।
ਨਾ ਉਦੋਂ ਤਾਂ ਤੁਹਾਡੇ ਰਿਸ਼ਤੇਦਾਰ ਕਹਿੰਦੇ ਸੀ ਜੀ ਐਡਾ ਵਿਆਹ ਕਰ ਦੋ ਤੇ ਉਦੋਂ ਵੀ ਤਾਂ ਸਾਡੇ ਦੋ ਕਿੱਲੇ ਲੱਗੇ ਹੀ ਆ ਉਹ ਤਾਂ ਕਹਿੰਦੇ ਇਹ ਤਾਂ ਗਰੀਬ ਹੈ ਜੀ ਐਂ ਕਰ ਦੇਗੇ ਐਂ ਕਰ ਦੇਗੇ ਬਾਅਦ ਚੋਂ ਕੇ ਅਸੀਂ ਤਾਂ ਗੱਡੀ ਦੇਗਾ ਹਾਂ
ਉਹ ਤਾਂ ਇਹਦੇ ਪੈਲਸ ਹੀ ਨਹੀਂ ਪਸੰਦ ਆਇਆ ਕਹਿੰਦਾ ਜੀ ਮੈਰੀਲੈਂਡ ਬਿਨਾਂ ਤਾਂ ਮੈਂ ਵਿਆਹ ਹੀ ਨਹੀਂ ਕਰਦਾ ਕਿਤੇ। ਹਾਂ।
ਉਹ ਭਾਈ ਕੀ ਕਰਿਆ ਜਾਵੇ?
ਗੱਡੀ ਤਾਂ ਫੇਰ ਵੀ 2 ਲੱਖ ਦੀ ਆ ਤੁਸੀਂ ਤਾਂ 10 ਲੱਖ ਲਵਾਤਾ ਸਾਡਾ।
ਹਾਂ।
ਨਹੀਂ ਤੂੰ ਆਪ ਹੀ ਕਹੀ ਜਾਂਦਾ ਵੀ ਮੈਂ ਦੋ ਕਿੱਲੇ ਵੇਚ ਕੇ ਭਾਈ ਮੈਂ ਵਿਆਹ
ਉਹ
ਦੇਖ ਇੱਥੇ ਤੈਨੂੰ ਸਿਰਫ ਅਸੀਂ ਸੱਚਾਈ ਦਿਖਾਉਣ ਆਏ ਸੀ ਭਾਈ।
ਹਾਂ ਸੱਚਾਈ ਦੇਖ ਲਈ ਜੀ ਮੈਂ ਦੇਖ ਲਈ ਬਹੁਤ ਸੱਚੇ ਹੋ ਤੁਸੀਂ।
ਦੇ ਆ ਖੜੀ ਆ ਤੇਰੀ ਧੀ ਇੱਧਰ ਆ ਪੁੱਤ ਇੱਧਰ ਆ। ਤੂੰ ਇੱਧਰ ਆ। ਆਪਾਂ ਇਹੀ ਗੱਲ ਕਰਕੇ ਆਏ ਸੀ ਨਾ ਵੀ ਤੇਰੇ ਚਾਚੇ ਤੇ ਤਾਏ ਦਾ ਅਸਲੀਅਤ ਤੇਰੇ ਪਿਓ ਦੇ ਸਾਹਮਣੇ ਲਿਆਉਣੀ ਆ। ਤੈਨੂੰ ਕਦੇ ਓਏ ਕਹੀ ਆ ਘਰੇ ਮੇਰੇ ਪੁੱਤ ਨੇ ਜਾਂ ਮੈਂ? ਬਾਈ ਅਸੀਂ ਇਹਨਾਂ ਦੀ ਅਸਲੀਅਤ ਹੀ ਦਿਖਾਉਣੀ ਸੀ। ਕਾਰਮੀ ਇਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਸੀ। ਕਿਉਂ? ਕਿਉਂਕਿ ਅਸੀਂ ਅੱਧ ਦੇਵਾਂਗੇ ਇਹਨਾਂ ਨੂੰ।
ਤੁਸੀਂ ਕਿਉਂ ਕਿਹਾ ਸੀ ਵੀ ਅਸੀਂ ਗੱਡੀ ਦੇਵਾਂਗੇ ਬਾਈ ਕਿਉਂ ਕਿਹਾ ਸੀ?
ਇਹਨਾਂ ਦੇ ਲਾਲਚ ਸੀ ਬਾਈ ਤੇਰੇ ਘਰੇ ਰਹਿ ਕੇ ਤੇਰਾ ਹੀ ਖਾਂਦੇ ਆ ਤੇ ਤੇਰੀ ਹੀ ਪਿੱਠ ਤੇ ਛੁਰੇ ਚਲਾਏ ਨੇ।
ਤੇ ਹੁਣ ਇਹ ਸਾਨੂੰ ਦੱਸਦੇ ਵੀ ਇਹਨਾਂ ਦੇ ਅੰਦਰ ਲਾਲਚ ਆਗਾ।
ਹਾਂ ਉਲਟਾ ਪੁਲਿਸਾਂ ਤੱਕ ਕਿਉਂ? ਸਾਨੂੰ ਡਰਾਉਣ ਨੂੰ ਫਿਰਦਾ ਇਹ। ਅਸੀਂ ਤਾਂ ਸਿਰਫ ਤੈਨੂੰ ਸੀਸਾ ਦਿਖਾਉਣ ਆਏ ਸੀ ਬਾਈ।
ਨਹੀਂ ਐਡੀ ਗੱਲ ਸੀ ਤਾਂ ਤੁਹਾਡੇ ਨਾਲ ਸਾਡੇ ਪੈਰੀ ਨਹੀਂ ਪੈ ਸਕਦੇ ਸੀ ਇਹ।
ਨਾ ਕੋਈ ਨਹੀਂ ਹੁਣ ਵੀ ਮੈਂ ਤਾਂ ਹੱਥ ਬੰਨਦਾ ਜੀ ਤੁਸੀਂ ਮੇਰੀ ਧੀ ਨੂੰ ਲੈ ਜਾਓ।
ਹਾਂ ਨਾ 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 ਬਾਈ ਦੇਖੋ ਧੀ ਤੇਰੀ ਧੀ ਤੇਰੀ ਉੱਥੇ ਹੀ ਬਸੂਗੀ।
ਮੇਰੀ ਧੀ ਨੂੰ
ਅਸੀਂ ਕੋਈ ਗੱਡੀ ਨਹੀਂ ਲੈਣੀ ਅਸੀਂ ਕੁਛ ਨਹੀਂ ਲੈਣਾ। ਅਸੀਂ ਤਾਂ ਸਿਰਫ ਇਹਨਾਂ ਦੋਹਾਂ ਦਾ ਚਿਹਰਾ ਦਿਖਾਉਣ ਆਏ ਸੀ ਵੀ ਜਿਹੜੇ ਤੇਰੇ ਨਾਲ ਤੇਰੇ ਭਾਈ ਬਣ ਕੇ ਚੱਲਦੇ ਆ ਨਾ ਇਹ ਤੇਰੇ ਭਾਈ ਨਹੀਂ ਹੈਗੇ। ਤੂੰ ਸੱਪ ਪਾਲ ਰਿਹਾ ਇਹਨਾਂ ਨੂੰ ਘਰ 'ਚ।
ਬਾਈ ਦੇਖ ਲੈ ਆਪਣੇ 'ਚ ਫਰਕ ਪਵਾਉਣ ਵਾਲੀਆਂ ਗੱਲਾਂ ਕਰੀ ਜਾਂਦੇ ਨੇ ਆਪਣੇ 'ਚ ਕਦੇ ਇੰਨਾ ਫਰਕ ਪਿਆ ਸੀ?
ਆ ਖੜੀ ਆ। ਆ ਖੜੀ ਆ ਤੇਰੀ ਧੀ ਆ ਖੜੀ ਆ ਧੀ। ਕਿਉਂ ਧੀਏ? ਇਹੀ ਗੱਲ ਹੋਈ ਸੀ ਨਾ ਆਪਣੀ।
ਹਾਂ ਮਾਂ
ਕੋਈ ਨਾ ਤੁਸੀਂ ਆ ਜਾਓ ਬੈਠੋ ਚਾਹ ਪਾਣੀ ਪੀ ਕੇ ਫੇਰ ਗੱਲ
ਆ ਦੱਸ ਆਪਦੇ ਬਾਪੂ ਨੂੰ
ਇਹ ਤਾਂ ਤੇਰੇ ਤੋਂ ਡਰਦੀ ਹੋਈ ਕਹੀ ਜਾਂਦੀ ਐ।
ਕਰਦੇ ਆਪਾਂ। ਐ ਨਾ ਕਰੋ ਤੁਸੀਂ ਲੜਾਈ ਨਾ ਕਰੋ ਆ ਜਾਓ। ਬੈ- ਬੈਠੋ ਚਾਹ ਪਾਣੀ ਪੀਨੇ ਆ ਹਾਂ, ਨਾ ਨਾ ਲੜਾਈ ਨਾ ਕਰੋ ਮੇਰੀ ਧੀ ਨੂੰ ਬਸਾ ਲਓ ਮੈਂ ਕਿੱਥੇ ਤੋਰੂੰਗਾ?
ਚੱਲ ਬਾਈ, ਅੰਦਰ ਬੈਠੋ ਹਾਂ।
ਬਸਦੀ ਆ ਤੇਰੀ ਧੀ ਬਸ- ਬਸਦੀ ਆ ਨਾ ਪੁੱਤ ਤੂੰ।
ਹਾਂ ਮਾਂ।
ਬਸ ਆਦੇ ਪਿਓ ਨੂੰ ਸੱਚੀ ਦੱਸ ਵੀ ਤੇਰਾ ਤਾਇਆ ਤੇ ਚਾਚਾ।
ਬਾਪੂ ਮੈਨੂੰ ਕੋਈ ਕੁਛ ਨਹੀਂ ਕਹਿੰਦਾ ਉੱਥੇ।
ਹਾਂ ਪੁੱਤ, ਹਾਂ। ਫਿਰ ਪੁੱਤ ਇਹ ਇਹ ਕਲੇਸ਼ ਇੰਨਾ ਕਿਉਂ ਹੋਇਆ ਹੈ? ਅਹ,
ਤੈਨੂੰ ਪਤਾ ਬਾਪੂ ਚਾਚੇ ਹੁਣੀ ਨਾ ਉੱਥੇ ਆਈ ਮੰਗਾ ਮੰਨ ਕੇ ਆਏ ਸੀ ਵੀ ਅਸੀਂ ਐਂ ਕਰ ਦਾਂਗੇ ਅਸੀਂ ਐਂ ਕਰ ਦਾਂਗੇ।
ਹਾਂ।
ਪਹਿਲਾਂ ਹੀ ਨਾ ਕਹਿੰਦੇ ਉੱਥੇ ਹੀ ਪੈਰ ਰੱਖ ਦਿੰਦੇ ਜਿੱਥੇ ਇਹਨਾਂ ਦਾ ਟਿਕਦਾ ਸੀ।
ਚਲ ਕੋਈ ਨਹੀਂ ਪੁੱਤ ਜੋ ਇਹਨਾਂ ਨੇ ਕਹਿਤਾ ਕਹਿਤਾ ਉਹ ਕੋਈ ਗੱਲ ਨਹੀਂ ਆਪਾਂ ਇਹਨਾਂ ਦੀਆਂ ਮਿੰਨਤਾਂ ਕਰਾਂਗੇ ਜਿਹੋ ਜਿਹਾ ਕੁਛ ਹੋਇਆ ਨਾ ਤੈਨੂੰ ਜ਼ਰੂਰ ਦੇਵਾਂਗੇ।
ਨਾ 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 ਸਾਨੂੰ ਨਹੀਂ ਚਾਹੀਦਾ ਕੁਛ ਵੀ ਬਾਈ ਪਰ ਆਪਦੇ ਬਾਈਆਂ ਤੇ ਭਰਾਵਾਂ ਤੇ ਰੱਖੀ ਗੌਰ। ਇਹ ਨਾ ਹੋਵੇ ਤੇਰੇ ਸੁੱਤੇ ਪਏ ਦਾ ਗਲ ਘੁੱਟ ਕੇ ਗੁੱਠਾ ਲਾ ਲੈਣ। ਚੱਲ ਧੀਏ ਆਪਣੀ ਬੱਸ ਦਾ ਟਾਈਮ ਹੋਇਆ ਪਿਆ।
ਇਹਨਾਂ ਨੂੰ ਕੀ ਕਹਿਣਾ? ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ। ਹੁਣ ਨਾ ਬੋਲ ਪਏ ਇਹ। ਬਸ਼ਰਮ ਕਿਸੇ ਥਾਂ ਦੇ।
ਹੁਣ ਨਹੀਂ ਬੋਲਦੇ ਬਾਈ ਹੁਣ ਨਹੀਂ ਬੋਲਦੇ ਹੁਣ ਕਿਵੇਂ ਅੱਖਾਂ ਨੀਵੀਆਂ ਕਰ ਲਈਆਂ ਇਹਨਾਂ ਨੇ ਪਹਿਲਾਂ ਕਿਵੇਂ ਹੋਬ ਹੋਬ ਬੋਲਦੇ ਸੀ।
ਹਾਂ।
ਅਸੀਂ ਤਾਂ ਬਾਈ ਚਿਹਰਾ ਹੀ ਦਿਖਾਉਣ ਆਏ ਸੀ ਤੇਰੀ ਕੁੜੀ ਦਾ ਘਰ ਹੈ ਉੱਥੇ ਰੰਗੀ ਵਸਦੀ ਆ।
ਠੀਕ ਹੈ ਬਾਪੂ।
ਠੀਕ ਹੈ ਪੁੱਤ ਠੀਕ ਹੈ ਜਾ ਮੇਰੀ ਧੀ ਚੰਗਾ
ਜਮਾ ਫਿਕਰ ਨਾ ਕਰੀ ਮੇਰਾ।
ਹੁਣ ਤੁਹਾਡੀ ਆ ਅੱਗੇ ਇਹਨਾਂ ਨੂੰ ਰੱਖਣਾ ਕਿ ਕੱਢਣਾ ਚੱਲ ਮਾਤਾ ਚੱਲੀਏ।
ਹਾਂ ਇਹ ਹੁਣ ਤੂੰ ਦੇਖ ਲਈ ਬਾਈ।
ਉਹ ਬਾਈ, ਤੁਸੀਂ ਮੇਰੇ ਬੰਨੀ ਤਾਂ ਦੇਖ ਲੈਂਦੇ, ਤੁਸੀਂ ਉੱਥੇ ਇੰਨਾ ਇੰਨਾ ਮੂੰਹ ਟੱਟਤਾ ਵੀ ਅਸੀਂ ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਕਿਉਂ ਕਿਉਂ ਇਹ ਗੱਲਾਂ ਕੀਤੀਆਂ?
ਬਾਈ ਕਾਹਨੂੰ ਅਸੀਂ ਗੱਲਾਂ ਕੀਤੀਆਂ, ਚੱਲ ਇੱਕ ਅੱਧੀ ਗੱਲ ਕੋਈ ਹੋ ਗਈ ਹੋਣੀ ਆ ਗੱਲਾਂ ਗੱਲਾਂ 'ਚ।
ਫਿਰ?
ਕਾਹਨੂੰ ਅਸੀਂ ਅਸੀਂ ਤਾਂ ਬੁਲਟ ਤੱਕ ਹੀ ਕਿਹਾ ਸੀ, ਉਹਨਾਂ ਕਾਪਾ ਦੇਤਾ। ਹੁਣ ਸਾਨੂੰ ਨਹੀਂ ਪਤਾ ਵੀ ਆਪਣੇ 'ਚ ਕਿੰਨੀ ਕੁ ਪਹੁੰਚ ਆ।
ਫਿਰ ਤਾਂ ਹੀ ਤਾਂ ਕਹਿਣਾ, ਹੁਣ ਤੁਹਾਡੇ ਸਾਹਮਣੇ ਦੇਖ ਲਓ ਕੀ ਕੁਛ ਕਿਹਾ ਉਹਨੇ।
ਹੁਣ ਬਾਈ ਐਂ ਕਰ, ਚੱਲ ਜਿਹੜੀ ਸਾਥੋਂ ਗਲਤੀ ਹੋ ਗਈ, ਅਸੀਂ ਤੈਥੋਂ ਮਾਫੀ ਮੰਗਦੇ ਆ, ਸਾਨੂੰ ਛੋਟੇ ਸਮਝ ਕੇ ਮਾਫ ਕਰ ਦੇ ਬਾਈ।
ਹਾਂ
ਹੋਰ ਕੀ ਆ, ਤੈਥੋਂ ਤਾਂ ਅਸੀਂ ਮਾਫੀ 10 ਵਾਰੀ ਮੰਗ ਲਾਂਗੇ।
ਠੀਕ ਹੈ
ਚੱਲ ਬਾਪੂ ਮੈਨੂੰ ਮਾਫ ਕਰ ਦੇ। ਵੱਡਾ ਬਾਈ ਬਾਪੂਆਂ ਵਰਗਾ ਹੀ ਹੁੰਦਾ। ਮਾਫ ਕਰ ਦੇ।
ਠੀਕ ਹੈ।